Amritpal Singh ਦੇ ਮੁੱਦੇ ਤੇ Sukhpal Khaira ਨੇ ਇੱਕ ਵਾਰ ਫਿਰ ਮੁੱਖ ਮੰਤਰੀ Bhagwant Mann ਨੂੰ ਘੇਰਿਆ ਹੈ। ਪੁੱਛਿਆ ਕਿ ਕੇਜਰੀਵਾਲ ਲਈ ਸੀਐਮ ਭੁੱਖ ਹੜਤਾਲ ਕਰ ਰਹੇ ਨੇ, ਪਰ ਅੰਮ੍ਰਿਤਪਾਲ ਦੇ ਪਰਿਵਾਰ ਦੀ ਭੁੱਖ ਹੜਤਾਲ ਕਿਉਂ ਨਹੀਂ ਵਿਖੀ?
ਇਹਨਾਂ ਨੂੰ ਜਿਹੜੇ ਸਾਡੇ NSA ਲਾ ਕੇ ਨੌਜਵਾਨਾਂ ਨੂੰ ਦਿਬਰੂਗੜ੍ਹ ਜੇਲ੍ਹ 'ਚ ਭੇਜਿਆ ਅਸਾਮ 'ਚ, ਜਿਹਦੀ ਡਿਟੈਂਸ਼ਨ ਇੱਕ ਸਾਲ ਹੋਰ ਵਧਾ ਦਿੱਤੀ, ਜਦੋਂ ਉਹਨਾਂ ਦੀਆਂ ਔਰਤਾਂ ਨੇ ਭੁੱਖ ਹੜਤਾਲ ਰੱਖੀ 25 ਦਿਨ, ਉਦੋਂ ਜੂੰ ਨਹੀਂ ਸਰਕੀ Bhagwant Mann ਤੇ। ਇੱਕ ਕਰਪਟ ਤੇ ਟੇਂਟਡ ਇੱਕ ਦਾਗੀ ਬੰਦਾ ਕੇਜਰੀਵਾਲ, ਜਿਹੜਾ ਸ਼ਰਾਬ ਘੁਟਾਲੇ ਦੇ ਵਿੱਚ ਅੰਦਰ ਆ, ਉਹਦੇ ਪਿੱਛੇ ਸਾਰੇ ਲਿਟਦੇ ਫਿਰਦੇ ਨੇ, ਭੱਜੇ ਜਾਂਦੇ ਨੇ। ਬਾਬਾ ਸਾਹਿਬ ਅੰਬੇਦਕਰ ਦੇ ਬਣਾਏ ਹੋਏ ਕਾਨੂੰਨ ਨੂੰ ਇਹਨਾਂ ਨੇ ਛਿੱਕੇ ਤੇ ਟੰਗਿਆ, NSA ਲਾਈ, ਇਹਨਾਂ ਨੇ ਹੋਰ ਪੁਲਿਸ ਦਾ ਦੁਰਉਪਯੋਗ ਕੀਤਾ, ਆਪਣੇ ਵਿਰੋਧੀਆਂ ਦੇ ਝੂਠੇ ਪਰਚੇ ਦਰਜ ਕੀਤੇ। ਸੋ ਜਿਨ੍ਹਾਂ ਦੀਆਂ ਤਸਵੀਰਾਂ ਪਿੱਛੇ ਰੱਖ ਲਾਈਆਂ, ਉਹਨਾਂ ਦੇ ਫਲਸਫੇ ਦਾ ਵੀ ਵਿਰੋਧ ਕਰਦੇ ਨੇ ਇਹ। ਸੋ ਇਹ ਸਾਰੀਆਂ ਗੱਲਾਂ ਹੁਣ ਜਿਹੜੀਆਂ ਲੋਕ ਕਚਹਿਰੀ ਵਿੱਚ ਚਰਚਾ ਹੋਣਗੀਆਂ। ਜੋ ਹੁਕਮ ਆਉਂਦਾ ਦਿੱਲੀਓਂ ਉਹਨੂੰ ਬਜਾਉਂਦੇ ਨੇ। ਇਹ ਉਦੋਂ ਤੱਕ ਨਹੀਂ ਬੋਲੇ ਜਿੱਦਣ ਕੇਜਰੀਵਾਲ ਚੱਕ ਕੇ ਲੈ ਗਿਆ, ਸਾਰੇ ਭੱਜੇ ਗਏ, ਸੜਕਾਂ ਤੇ ਲਿਟਦੇ ਫਿਰਦੇ ਨੇ। ਤੁਸੀਂ ਦੇਖਿਆ ਕਿੱਦਾਂ ਹਰਜੋਤ ਬੈਂਸ, ਉਹ ਕੀ ਨਾਂ ਉਹਦਾ, ਉਹਨੂੰ ਬੱਬੂ ਗੋਸ਼ਾ ਵੀ ਕਹਿੰਦੇ ਨੇ ਹੁਣ, ਤੇ ਬੱਬੂ ਗੋਸ਼ੇ ਨੂੰ ਚੱਕਦੇ ਨਜ਼ਰ ਆਏ। ਸੋ ਮਤਲਬ ਇਹ ਪੰਜਾਬ ਨਾਲ ਖੜਦੇ ਨਹੀਂ ਨਜ਼ਰ ਆ ਰਹੇ, ਇਹ ਕੇਜਰੀਵਾਲ ਨਾਲ ਖੜਦੇ ਜ਼ਰੂਰ ਨਜ਼ਰ ਆ ਰਹੇ।